ਅੱਜ ਕੱਲ੍ਹ ਤਾਂ ਕਿਸੇ ਉੱਤੇ ਭਰੋਸਾ ਕਰਨਾ ਵੀ ਕਾਫੀ ਖਤਰਨਾਕ ਸਾਬਿਤ ਹੁੰਦਾ ਹੈ। ਜੇਕਰ ਤੁਸੀਂ ਵੀ ਕਿਸੇ ਉੱਤੇ ਆਸਾਨੀ ਦੇ ਨਾਲ ਭਰੋਸਾ ਕਰ ਲੈਂਦੇ ਹੋ ਤਾਂ ਇਹ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਕੇ ਰੱਖ ਦੇਵੇਗੀ। ਮਾਮਲਾ ਗੁਰਦਾਸਪੁਰ ਦੇ ਕਸਬਾ ਘੁਮਾਣ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕਾਰ ਵਿੱਚ ਸਵਾਰ ਹੋ ਕੇ ਤਿੰਨ ਲੋਕ ਆਉਂਦੇ ਨੇ ਤੇ ਆਪਣੀ ਕਾਰ ਨੂੰ ਕਾਰ ਬਾਜ਼ਾਰ ਦੇ ਵਿੱਚ ਖੜੀ ਕਰਕੇ ਕਸਬੇ ਦੀ ਇੱਕ ਗਲੀ ਦੇ ਵਿੱਚ ਇੱਕ ਘਰ ਵਿੱਚ ਜਾਂਦੇ ਨੇ, ਜਿੱਥੇ ਉਸ ਸਮੇਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੁੰਦਾ ਸਿਵਾਏ ਇੱਕ ਬਜ਼ੁਰਗ ਮਾਤਾ ਦੇ। ਅਕਸਰ ਠੱਗਾਂ ਨੂੰ ਅਜਿਹੇ ਹੀ ਘਰਾਂ ਦੀ ਤਲਾਸ਼ ਰਹਿੰਦੀ ਹੈ ਜਿੱਥੇ ਘਰ ਵਿੱਚ ਕੋਈ ਜ਼ਿਆਦਾ ਮੈਂਬਰ ਨਾ ਹੋਣ। ਇਸੇ ਗੱਲ ਦਾ ਫਾਇਦਾ ਚੁੱਕਦੇ ਹੋਏ ਇਹ ਤਿੰਨੋਂ ਠੱਗ ਆਪਣੇ ਆਪ ਨੂੰ ਪਿੰਗਲਵਾੜੇ ਦਾ ਸੇਵਕ ਦੱਸ ਕੇ ਪੁਰਾਣੇ ਕੱਪੜੇ ਅਤੇ ਦਾਨ ਦੇਣ ਦੀ ਗੱਲ ਆਖਦੇ ਨੇ ਤੇ ਜਦੋਂ ਮਾਤਾ ਜੀ ਅੰਦਰੋਂ ਕੁਝ ਸਮਾਨ ਲੈਣ ਦੇ ਲਈ ਕਮਰੇ ਦੇ ਅੰਦਰ ਜਾਂਦੇ ਨੇ ਤਾਂ ਇਹ ਠੱਗ ਵੀ ਉਹਨਾਂ ਦੇ ਮਗਰ ਮਗਰ ਚਲੇ ਜਾਂਦੇ ਨੇ ਤੇ ਅਚਾਨਕ ਮਾਤਾ ਜੀ ਨੂੰ ਕੁਝ ਸੁੰਘਾ ਕੇ ਬੇਹੋਸ਼ ਕਰ ਦਿੰਦੇ ਨੇ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਪਏ ਤੇਤੀ ਹਜ਼ਾਰ ਦੀ ਨਕਦੀ ਅਤੇ ਕੁਝ ਸਮਾਨ ਲੈ ਕੇ ਉਹ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਹੀ ਇਸ ਪੂਰੀ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ।
ਸਵਾ ਗਿਆਰਾਂ ਵਜੇ ਦਾ ਟਾਈਮ ਆ। ਘਰੇ ਆਏ ਸੀ ਅੰਮ੍ਰਿਤਸਰ ਤੋਂ ਪਿੰਗਲਵਾੜੇ, ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ, ਠੀਕ ਹੈ ਜੀ। ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ। ਮੰਮੀ ਕਹਿੰਦੇ ਚਲੋ ਮੈਂ ਦੇਖਦੇ ਹਾਂ ਕੱਪੜੇ। ਉਹ ਕੱਪੜੇ ਅੰਦਰ ਦੇਖਣ ਗਏ, ਮਗਰ ਹੀ ਉਹ ਆ ਗਏ ਆ। ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ। ਤੇ ਨਾ ਲੋਬੀ ਦੇ ਵਿੱਚ ਫਰਿੱਜ ਪਈ ਸੀ, ਉੱਤੇ ਰੱਖਿਆ ਸੀ ਤੇਤੀ ਕੁ ਹਜ਼ਾਰ ਰੁਪਈਆ ਜੀ, ਤੇ ਉਹ ਚੁੱਕ ਕੇ ਫਰਾਰ ਹੋ ਗਏ ਆ। ਸੀ ਸੀ ਟੀ ਵੀ ਕੈਮਰੇ 'ਚ ਆਏ ਆ, ਗੱਡੀ ਵੀ ਉਹਨਾਂ ਦੀ ਆਈ ਆ, ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀਆਂ ਸ਼ਕਲਾਂ ਵੀ ਆਈਆਂ ਉਹਨਾਂ ਦੀਆਂ। ਉਹ ਤਿੰਨ ਜਾਣੇ ਸੀ ਆਏ। ਹਾਂਜੀ, ਕੰਪਲੇਂਟ ਕੀਤੀ ਹੈ ਜੀ, ਦਰਖਾਸਤ ਦਿੱਤੀ ਹੈ ਜੀ ਤੇ ਅ, ਕਾਰਵਾਈ ਚ।
ਅੱਜ ਕੱਲ੍ਹ ਤਾਂ ਕਿਸੇ ਉੱਤੇ ਭਰੋਸਾ ਕਰਨਾ ਵੀ ਕਾਫੀ ਖਤਰਨਾਕ ਸਾਬਿਤ ਹੁੰਦਾ ਹੈ। ਜੇਕਰ ਤੁਸੀਂ ਵੀ ਕਿਸੇ ਉੱਤੇ ਆਸਾਨੀ ਦੇ ਨਾਲ ਭਰੋਸਾ ਕਰ ਲੈਂਦੇ ਹੋ ਤਾਂ ਇਹ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਕੇ ਰੱਖ ਦੇਵੇਗੀ। ਮਾਮਲਾ ਗੁਰਦਾਸਪੁਰ ਦੇ ਕਸਬਾ ਘੁਮਾਣ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕਾਰ ਵਿੱਚ ਸਵਾਰ ਹੋ ਕੇ ਤਿੰਨ ਲੋਕ ਆਉਂਦੇ ਨੇ ਤੇ ਆਪਣੀ ਕਾਰ ਨੂੰ ਕਾਰ ਬਾਜ਼ਾਰ ਦੇ ਵਿੱਚ ਖੜੀ ਕਰਕੇ ਕਸਬੇ ਦੀ ਇੱਕ ਗਲੀ ਦੇ ਵਿੱਚ ਇੱਕ ਘਰ ਵਿੱਚ ਜਾਂਦੇ ਨੇ, ਜਿੱਥੇ ਉਸ ਸਮੇਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੁੰਦਾ ਸਿਵਾਏ ਇੱਕ ਬਜ਼ੁਰਗ ਮਾਤਾ ਦੇ। ਅਕਸਰ ਠੱਗਾਂ ਨੂੰ ਅਜਿਹੇ ਹੀ ਘਰਾਂ ਦੀ ਤਲਾਸ਼ ਰਹਿੰਦੀ ਹੈ ਜਿੱਥੇ ਘਰ ਵਿੱਚ ਕੋਈ ਜ਼ਿਆਦਾ ਮੈਂਬਰ ਨਾ ਹੋਣ। ਇਸੇ ਗੱਲ ਦਾ ਫਾਇਦਾ ਚੁੱਕਦੇ ਹੋਏ ਇਹ ਤਿੰਨੋਂ ਠੱਗ ਆਪਣੇ ਆਪ ਨੂੰ ਪਿੰਗਲਵਾੜੇ ਦਾ ਸੇਵਕ ਦੱਸ ਕੇ ਪੁਰਾਣੇ ਕੱਪੜੇ ਅਤੇ ਦਾਨ ਦੇਣ ਦੀ ਗੱਲ ਆਖਦੇ ਨੇ ਤੇ ਜਦੋਂ ਮਾਤਾ ਜੀ ਅੰਦਰੋਂ ਕੁਝ ਸਮਾਨ ਲੈਣ ਦੇ ਲਈ ਕਮਰੇ ਦੇ ਅੰਦਰ ਜਾਂਦੇ ਨੇ ਤਾਂ ਇਹ ਠੱਗ ਵੀ ਉਹਨਾਂ ਦੇ ਮਗਰ ਮਗਰ ਚਲੇ ਜਾਂਦੇ ਨੇ ਤੇ ਅਚਾਨਕ ਮਾਤਾ ਜੀ ਨੂੰ ਕੁਝ ਸੁੰਘਾ ਕੇ ਬੇਹੋਸ਼ ਕਰ ਦਿੰਦੇ ਨੇ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਪਏ ਤੇਤੀ ਹਜ਼ਾਰ ਦੀ ਨਕਦੀ ਅਤੇ ਕੁਝ ਸਮਾਨ ਲੈ ਕੇ ਉਹ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਹੀ ਇਸ ਪੂਰੀ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ।
ਸਵਾ ਗਿਆਰਾਂ ਵਜੇ ਦਾ ਟਾਈਮ ਆ। ਘਰੇ ਆਏ ਸੀ ਅੰਮ੍ਰਿਤਸਰ ਤੋਂ ਪਿੰਗਲਵਾੜੇ, ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ, ਠੀਕ ਹੈ ਜੀ, ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ। ਮੰਮੀ ਕਹਿੰਦੇ ਚਲੋ ਮੈਂ ਦੇਖਦੇ ਹਾਂ ਕੱਪੜੇ। ਉਹ ਕੱਪੜੇ ਅੰਦਰ ਦੇਖਣਗੇ, ਮਗਰ ਹੀ ਉਹ ਆ ਗਏ ਆ। ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ। ਤੇ ਨਾ ਲੋਬੀ ਦੇ ਵਿੱਚ ਫਰਿੱਜ ਪਈ ਸੀ, ਉੱਤੇ ਰੱਖਿਆ ਸੀ ਤੇਤੀ ਕੁ ਹਜ਼ਾਰ ਰੁਪਈਆ ਜੀ, ਤੇ ਉਹ ਚੁੱਕ ਕੇ ਫਰਾਰ ਹੋ ਗਏ ਆ। ਸੀਸੀਟੀਵੀ ਕੈਮਰੇ 'ਚ ਆਏ ਆ, ਗੱਡੀ ਵੀ ਉਹਨਾਂ ਦੀ ਆਈ ਆ, ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀਆਂ ਸ਼ਕਲਾਂ ਵੀ ਆਈਆਂ ਉਹਨਾਂ ਦੀਆਂ। ਉਹ ਤਿੰਨ ਜਾਣੇ ਸੀ ਆਏ। ਹਾਂਜੀ, ਕੰਪਲੇਂਟ ਕੀਤੀ ਹੈ ਜੀ, ਦਰਖਾਸਤ ਦਿੱਤੀ ਹੈ ਜੀ ਤੇ ਅ, ਕਾਰਵਾਈ ਚੱਲ।
ਠੀਕ ਆ।